ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਾਹਰ ਇੱਕ ਕੂੜੇ ਦੇ ਭਰੇ truck ਦੇ ਨਾਲ ਅਤੇ ਇੱਕ ਕਾਰ ਦਾ ਹੋਇਆ ਜ਼ਬਰਦਸਤ Accident. ਤੁਹਾਨੂੰ ਦੱਸ ਦਈਏ ਕਿ ਫਿਲਹਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜਾ ਕਾਰ ਆ ਬੁਰੀ ਤਰ੍ਹਾਂ ਜਿਹੜੀ ਆ ਉਹ ਟੁੱਟ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਦੋਨੇ ਜਿਹੜੀਆਂ ਗੱਡੀਆਂ ਸੀ ਉਹ ਛੇਹਰਟੇ ਤੋਂ ਜਿਹੜੀ ਆ ਉਹ ਪੁਤਲੀ ਘਰ ਨੂੰ ਜਾ ਰਹੀਆਂ ਸੀ। ਕੂੜੇ ਵਾਲਾ ਜਿਹੜਾ truck ਸੀ ਉਹ ਵੀ ਜਿਹੜਾ ਸ਼ਹਿਰ ਨੂੰ ਜਾ ਰਿਹਾ ਸੀ ਅਤੇ ਇੱਕ ਗੱਡੀ ਵੀ ਜਿਹੜੀ ਆ ਉਹ ਪੁਤਲੀ ਘਰ ਨੂੰ ਜਾ ਰਹੀ ਸੀ। ਦੱਸਿਆ ਜਾ ਰਿਹਾ ਇੱਕ ਦੂਜੇ ਤੇ ਡਰਾਈਵਰਾਂ ਵੱਲੋਂ ਜਿਹੜਾ ਆਰੋਪ ਲਾਇਆ ਗਿਆ ਹੈ ਕਿ truck ਵੱਲੋਂ ਜਿਹੜੀ ਆ ਉਹ ਸਾਈਡ ਮਾਰੀ ਗਈ ਹੈ, ਪਰ ਜਦੋਂ truck ਵਾਲੇ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਕਿਹਾ ਕਿ ਇਹਨਾਂ ਨੇ ਪਿੱਛੋਂ ਲਿਆ ਕੇ ਜਿਹੜੀ ਆ ਉਹ ਗੱਡੀ ਨਾਲ ਮਾਰੀ ਗਈ ਹੈ, ਜਿਹਦੇ ਨਾਲ ਇਹਦੀ ਗੱਡੀ ਦਾ ਜ਼ਿਆਦਾ ਨੁਕਸਾਨ ਹੋਇਆ ਹੈ।
ਹਾਂਜੀ ਭਾਈ, ਆਪਣਾ ਨਾਮ ਦੱਸ ਦਿਓ।
ਤਰਸੇਮ ਸਿੰਘ।
ਹਾਂਜੀ ਸਰ, ਕੀ ਹੋਇਆ? ਤੁਸੀਂ ਕਾਹਤੇ ਜਾ ਰਹੇ ਸੀ?
ਮੈਂ ਆਪਣੀ ਗੱਡੀ ਜਾ ਰਿਹਾ।
ਅੱਛਾ ਜੀ।
ਤੇ ਪਿੱਛੋਂ ਮੈਂ ਸਿੱਧੀ ਵਾਲੀ ਖਾਣ ਡਿਆ, ਹੌਲੀ ਆਣ ਡਿਆ, ਪਿੱਛੋਂ ਸਾਈਡ ਵੱਜੀ ਓ, ਪਿੱਛੋਂ ਸਾਈਡ ਵੱਜੀ ਓ ਤੇ ਫਿਰ ਮੇਰੀ ਸਿੱਧੀ ਫੋਟੋ ਵੱਜ ਗਈ ਜਾ ਕੇ, ਫਿਰ ਗੱਡੀ ਘੁੰਮ ਕੇ ਇੱਥੇ ਆ ਗਈ ਓ।
ਤੇ ਕੋਈ ਜਾਨੀ ਨੁਕਸਾਨ?
ਜਾਨੀ ਜਾਨ ਕੋਈ ਨਹੀਂ ਹੋਇਆ, ਵੈਸੇ ਗੱਡੀ ਦਾ ਹੀ।
ਗੱਡੀ ਦਾ ਨੁਕਸਾਨ?
ਹਾਂ, ਗੱਡੀ ਦਾ ਹੋਇਆ ਜੋ।
ਤੇ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ?
ਉਹ ਨੁਕਸਾਨ ਭਾਜੀ ਮੈਨੂੰ ਤਾਂ ਪਤਾ ਨਹੀਂ, ਮੈਂ ਕਿਹੜਾ ਪਤਾ ਨਹੀਂ।
ਸਰ, ਜਿਹੜੀ ਗੱਡੀ ਨਾਲ Accident ਹੈ ਉਹ ਕਾਹਦੀ ਗੱਡੀ ਆ?
ਮੇਰੇ ਲਈ ਕਿਉਂ ਚਲੀ?
ਉਹਦੇ ਵਾਲੀ ਜੀ।
ਉਹ ਮੈਨੂੰ ਆਹ ਕੂੜਾ ਦੱਸਿਆ ਤੇ।
truck ਆ ਜੀ ਵੱਡਾ?
Truck, truck.
ਕਿੱਧਰੋਂ ਦੀ ਆ ਰਹੇ ਸੀ ਤੁਸੀਂ?
ਮੈਂ ਸਿੱਧੇ ਇੱਧਰੋਂ ਆ ਰਿਹਾ, ਛੇਹਰਟੇ ਨੂੰ ਆ ਰਿਹਾ ਸੀ, ਜਾ ਰਿਹਾ ਮੈਂ ਕੋਟ ਖਾਲਸਾ ਚੱਲਿਆ, ਉੱਥੇ ਚੱਲਿਆ।
ਤੇ ਉਹ ਕਿੱਧਰੋਂ ਆ ਰਹੀ ਗੱਡੀ?
ਉਹ ਵੀ ਉੱਧਰੋਂ ਆ ਰਹੀ, ਮੈਂ ਗੱਡੀ ਪਾਸ ਕਰਨ ਲੱਗਾ, ਇਹਨੇ ਐਂ ਮਾਰ ਕੇ ਮਾਰੀ ਹੈ ਤੇ ਫੇਰ ਗੱਡੀ ਮੇਰੀ ਘੁੰਮ ਕੇ ਵੱਜੀ ਹੈ।
ਦੱਸ ਕੇ ਜੀ।
ਸੁਖਪਾਲ ਸਿੰਘ ਜੀ।
ਸਰ, ਕਿਹੜੀ ਗੱਡੀ ਚਲਾਉਂਦੇ ਜੀ ਤੁਸੀਂ?
ਗੱਡੀ ਕੂੜੇ ਵਾਲੀ ਚਲਾਉਂਦੇ ਜੀ, ਆਪਣੇ ਵਾਲੇ ਹੀ ਕਾਰਪੋਰੇਸ਼ਨ ਦੀ ਆ।
ਸਰ, ਉੱਧਰ Accident ਹੋਇਆ ਵਾ, ਤੁਹਾਡੇ ਵੱਲੋਂ ਟੱਕਰ ਮਾਰੀ ਗਈ ਕਾਰ ਨੂੰ ਜੀ।
ਸਾਡੇ ਵੱਲੋਂ ਟੱਕਰ ਨਹੀਂ ਸਰ ਵੱਜੀ ਵੀ, ਲੋਕੇਸ਼ਨ ਵੇਖ ਸਕਦੇ ਤੁਸੀਂ, ਕੈਮਰਾ ਉੱਧਰ ਘੁਮਾ ਲਓ, ਸਿੱਧੀਆਂ ਬ੍ਰੇਕਾਂ ਦੇਖ ਲਓ ਜੀ, ਕਿੱਧਰ ਦੀਆਂ ਕਿੱਧਰ ਬ੍ਰੇਕਾਂ, ਜਾਂ ਤੇ ਗੱਡੀ ਸਾਈਡ ਮੇਰੇ ਕੋਲ ਵੱਜੀ ਹੋਵੇ ਤੇ ਬ੍ਰੇਕਾਂ ਇੱਦਾਂ ਸਿੱਧੀਆਂ ਵੱਜਣਗੀਆਂ? ਠੀਕ ਹੈ ਜੀ, ਤੁਸੀਂ ਉਹ ਜਾ ਕੇ ਲੋਕੇਸ਼ਨ ਵੇਖੋ ਗੱਡੀ ਦੀ ਇੱਕ ਵਾਰੀ, ਉੱਧਰ ਨੂੰ ਜਾਓ ਵੀ ਇਹਨੇ ਗੱਡੀ ਬੈਕ ਸਾਈਡ ਤੋਂ ਲੈ ਕੇ ਆਉਂਦਾ, ਮੈਂ ਆਪਣੀ ਸਾਈਡ ਤੇ ਬਿਲਕੁਲ ਨਾਲ ਨਾਲ ਜਾਂਦਾ, ਇਹਨੇ ਲੈ ਕੇ ਗੱਡੀ ਮਗਰੋਂ ਲਾਈ ਆ। ਗੱਡੀ ਲੱਗਣ ਕਰਕੇ ਜਦੋਂ ਉਹਦੀ ਬੈਕ ਸਾਈਡ ਤੋਂ ਗੱਡੀ ਲੱਗੀ, ਨਾਲ ਹੀ ਗੱਡੀ ਘੁੰਮੀ ਅਗਲੇ ਬੰਨੇ, ਫੇਰ ਇਹਦਾ ਬੰਪਰ ਵੱਜਾ ਜਾ ਕੇ ਗੱਡੀ ਦੇ।
ਦੋ ਵਾਰੀ ਟਕਰਾਈ ਤੁਹਾਡੇ
ਦੋ ਵਾਰੀ ਗੱਡੀ ਟਕਰਾਈ ਹੈ। ਮੇਰੀਆਂ ਬ੍ਰੇਕਾਂ ਦੇਖੋ ਗੱਡੀ ਦੀਆਂ ਜੀ, ਤੁਸੀਂ ਲੋਕੇਸ਼ਨ ਦੇਖੋ ਮੇਲਾ ਜਾ ਕੇ ਵੀ ਕਿੱਥੇ ਗੱਡੀ ਦੀ ਲੋਕੇਸ਼ਨ ਆ, ਕਿੱਥੋਂ ਬ੍ਰੇਕਾਂ ਵੱਜਦੀਆਂ ਗਈਆਂ ਹੈਗੀਆਂ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਦੋਵੇਂ ਵਾਰੀ ਟੱਕਰ ਤੁਹਾਡੇ ਵੱਲੋਂ ਹੀ ਮਾਰੀ ਗਈ ਹੈ।
ਟੱਕਰ ਸਰ, ਤੁਸੀਂ ਗੱਡੀ ਦੇਖੋ ਨਾ, ਗੱਡੀ ਸਿੱਧੀ ਆ, ਟੱਕਰ ਮੇਰੇ ਵੱਲੋਂ ਜਾਂ ਵੱਜੀ ਹੋਵੇ ਵੀ ਇਹਦੀ ਗੱਡੀ ਅਗਲੇ ਬੰਨੇ ਤੇ ਮੈਂ ਗੱਡੀ ਸਾਈਡ ਮਗਰੋਂ ਜਾ ਕੇ ਮਾਰੀ ਹੈਗੀ ਆ। ਗੱਡੀ ਇਹ ਪਿੱਛੋਂ ਆਉਂਦਿਆ।
ਕਿਹੜੀ ਜਗ੍ਹਾ ਤੋਂ ਆ ਰਹੇ ਤੇ ਕਿੱਧਰਲੇ ਪਾਸੇ ਜਾਣਾ ਸੀ ਤੁਸੀਂ?
ਛੇਹਰਟਿਓਂ ਗੱਡੀ ਭਰੀ ਹੈ ਜੀ ਆਪਾਂ ਬੱਕਰ ਮੰਡੀ ਲਾਗੋਂ, ਤੇ ਆਪਣੀ ਭਗਤਾਂ ਵਾਲੀ ਗੱਡੀ ਖਾਲੀ ਹੁੰਦੀ ਮੇਨ ਡੰਪ ਤੇ।
ਤੁਹਾਡੇ ਲਈ ਤੁਹਾਡੀ ਕੋਈ ਗਲਤੀ ਨਹੀਂ?
ਆਪਣੀ ਕੋਈ ਗਲਤੀ ਨਹੀਂ ਹੈ ਸਰ, ਤੁਸੀਂ ਲੋਕੇਸ਼ਨ ਦੇਖੋ ਸਰ ਪਹਿਲਾਂ, ਤੁਸੀਂ ਉਧਰ ਨੂੰ ਕੈਮਰਾ ਕਰੋ।